ਹੌਲੀ ਹੌਲੀ, ਰੌਲਾ ਨਾ ਪਾਓ ਇੰਨਾ।
ਚੰਗਾ, ਇਹ ਕੀ ਗਿਆ?
ਚਲੋ ਠੀਕ ਆ, ਸੁਣ ਗਿਆ ਮੈਂ।
ਠੀਕ ਆ। ਇੱਥੇ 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 ਇੱਥੇ
ਆ ਗਈ ਸੰਜੂ ਦੁਬਾਰੇ।
ਮੈਂ ਮੈਨੂੰ ਉੱਤੇ ਸੀ ਮੈਂ ਦੇ। ਸੁਣ ਗਿਆ।
ਆ ਜਾ।
ਉੱਥੇ ਹੜੀ ਸੁਣਾ ਨਹੀਂ, ਮੈਂ ਸੁਣ ਜਾਣਾ।
ਇਹ ਇੱਥੇ ਆ ਜਾ, ਇੱਥੇ ਉੱਚੀ ਬੋਲੀ।
ਹਾਂ
ਇੱਥੇ ਇੱਥੇ ਇੱਥੇ।
ਹਾਂ ਹਾਂ, ਇੱਥੇ ਮੈਨੂੰ ਵਧੀਆ ਸੁਣ।
ਚੱਲ ਚੱਲ, ਕਿਸੇ ਨੀਚੇ ਆ, ਆਪਾਂ ਖਾਣਾ। ਸ਼ੁਰੂ ਕਰ।
ਇਹ ਬਲਜਿੰਦਰ ਦੀਦੀ ਦਾ ਸੰਜੂ ਟਾਈਮ, ਵਾਚ ਟਾਈਮ ਹੈ ਨਾ ਪੂਰਾ, ਪਤਾ ਨਹੀਂ ਕਿਉਂ ਨਹੀਂ ਹੁੰਦਾ। ਉਹਦੇ ਸਬਸਕ੍ਰਾਈਬਰ ਤਾਂ ਬਹੁਤ ਨੇਗੇ, ਬਹੁਤ ਸਬਸਕ੍ਰਾਈਬਰ ਨੇ ਉਹਦੇ, ਪੱਚੀ ਹਜ਼ਾਰ।
ਦੋ।
ਗੁਰਪ੍ਰੀਤ ਸਿੰਘ, ਹੋਰ ਜੀ ਕੀ ਹਾਲ ਚਾਲ ਆ? ਵਧੀਆ ਵਧੀਆ, ਤੁਸੀਂ ਦੱਸੋ, ਤੁਸੀਂ ਦੱਸੋ। ਬਹੁਤ ਵਧੀਆ, thank you live ਤੇ ਆਉਣ ਲਈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੂੰ ਲਾਈਕ ਕਰ ਦੋ, ਡਨ ਲਾਈਕ।
ਰਾਕੇ ਖਾਓ ਖਾਓ।
ਛੱਡ ਪੁੱਤ, ਮੱਛਰ ਆ ਗਿਆ, ਮੈਂ ਤੁਹਾਨੂੰ ਦਿੰਦੀ।
ਜਦੀ ਵੀ ਉਧਰ ਆ ਗਏ ਖਾਣਾ। ਤੂੰ ਵੀ ਖਾਣਾ ਖਾਣਾ।
ਦਾਦੀ ਦੀ ਕੱਪੜੇ ਆ ਗਈ ਜਦ ਪਰ ਇੱਕ ਮੈਨੂੰ ਸੁਣ ਗਿਆ।
ਤੇਰੇ ਸਾਰੇ ਜਾਂਦੇ ਆ। ਫਿਰ ਖਾਣਾ ਨਹੀਂ ਦਿੰਦਾ।
ਹੌਲੀ ਬੋਲਿਆ ਕਰ ਤੁਸੀਂ, ਹੌਲੀ। ਯਾਰ ਇੰਨੀ ਇੰਨੀ ਬਾਤ। ਉਹਦੇ ਇੱਕ ਦੀਦੀ ਸੌਂ ਗਈ, ਉਹਨੇ ਵੀ ਨਹੀਂ ਫਿਰ। ਉਹਦੇ ਕੋਲ ਨਾ ਆਈ ਕਰਨਾ, ਉਹ ਵੀ ਸੌਂ ਗਿਆ।
ਚੰਗਾ ਮੈਂ ਨਾ ਤੋਂ ਆਈ ਸੁਣਦਾ ਹੀ ਨਹੀਂ।
ਦੀਦੀ ਆਪਣੀ ਨਾਮ ਨੇਮ ਨੂੰ ਫੋ ਵਿੱਚ ਕਮੈਂਟ ਕਰ ਦੇਣਗੇ।
ਸੁਣ ਗਿਆ ਜਣਾ ਇਹ ਮੇਰੇ ਬੱਚੇ ਦਾ ਸੁਣੇ। ਉੱਥੇ ਹੋਰ ਬਣਾ।
ਹੂੰ।
ਉਹਦੇ
ਸਮਝਤੇ ਹੋ ਆਪ ਸਭ।
ਮੈਂ ਤਾਂ ਬੈਠੀ ਉਹਦੇ ਬੈਠੇ ਹੁੰਦੇ।
ਅੰਦਰ ਊਚਾ ਸਾਰਾ ਆ ਦੇਖੋ, ਆ ਊਚਾ ਚੜਦਾ ਵਾ ਨਾ ਊਚਾ। ਆ ਦੇਖੋ ਉੱਤੇ
ਆ ਲੈ ਜਾ ਅੰਦਰ ਜਾ ਕੇ। ਮੈਂ ਮੁੰਡਾ। ਅੱਛਾ, ਕਹਿੰਦੇ ਸੀ, ਕਹਿੰਦੇ ਸੰਜੂ ਮੈਨੂੰ ਮੁੰਡਾ ਲੱਗਦਾ। ਮੈਂ ਕਿਹਾ ਨਹੀਂ ਨਹੀਂ, ਕੁੜੀ ਆ। ਹੱਸਦੇ ਸੀ, ਹੱਸਦੇ ਸੀ।
ਜਦ ਉਹ ਤੇ ਨਹੀਂ ਖੇਡਣਾ ਤਾਂ ਤੁਸੀਂ ਮੈਨੂੰ ਪਾਣੀ ਮਾਰ। ਨਹੀਂ, ਮੈਂ ਕਿਹਾ ਜਦ ਖੇਡਣਾ, ਮੈਂ ਕਿਹਾ ਮੰਮਾ ਨੇ ਆਪਣੀ ਪਾਣੀ ਖੇਡਣਾ। ਮੰਮਾ ਰੋਟੀ ਪਾਉਣ ਪਿਆ
ਇੱਥੇ ਪਿਆਜ਼ ਚੀਰਿਓ ਪਿਆਜ਼।
ਪੂਜੀ ਨੂੰ ਪਾਣਾ।
ਪੂਜੀ ਨੂੰ ਪੁੱਛ ਲੈ, ਠਹਿਰ ਕੇ ਖਾਂਦੇ।
ਪੂਜੀ ਰੋਟੀ। ਖਾਈ ਨਹੀਂ ਗਾ, ਖਾਈ ਨਹੀਂ ਗਾ। ਪੂਜੀ ਰੋਟੀ।
ये लीजिए बाहर। ਮੈਂ ਤਾਂ ਲਾਉਣਾ ਹੁੰਦਾ ਹੱਥ ਉਦੋਂ ਉੱਤੇ ਚੱਕ ਗਿਆ ਉਹ ਜਦ ਮੈਂ ਲਾਉਂਦਾ ਨਹੀਂ ਹਜੇ ਜ਼ਿਆਦਾ।
ਹਜੇ ਸਟਾਰਟ ਨਹੀਂ
ਇਹ ਤੇ ਵੀ ਨਹੀਂ ਆ ਰਿਹਾ ਕੋਈ ਅੱਜ।
ਹਜੇ ਸੁਣ ਰਹੀ ਹੈ।
ਸਵੇਰੇ ਬਹੁਤ ਜਣੇ ਆਏ ਹਨਾ।
ਅਨੂੰ ਜ਼ਿਆਦਾ।
ਸਵੇਰੇ ਮੇਲਾ ਲੱਗਿਆ ਪਿਆ ਸੀ ਪੂਰਾ।
ਉਹਨੇ ਕਾਪਰ ਲੈਣਾ, ਕਾਪਰ ਲੈਣਾ ਲੈਣਾ ਕਿ ਨਹੀਂ ਲੈਣਾ? ਉਹਨੂੰ ਪੁੱਛ ਲਾ ਨਹੀਂ।
ਕਰਕੇ ਆ ਆਈਡੀ ਚਲਾਈ ਆ। ਮੈਂ ਕਿਹਾ ਉੱਥੇ ਚੱਲੀਏ ਭੈਣਾ, ਸੰਜੂ ਨੂੰ ਕਿਹਾ। ਮੈਂ ਇੱਥੇ ਨੀ ਕੋਈ ਆਉਂਦਾ ਹੈਗਾ। ਫਿਰ ਅਸੀਂ ਇੱਧਰ ਟੱਪ ਕੇ ਆਈਆਂ ਦੋਨੇ।
ਆ ਹੈ ਚਲੋ ਆ ਹੈ ਇਹ ਤੇ ਆ ਹੈ ਵਧੀਆ ਤੇ ਆ ਹੈਗਾ ਸ਼ੰਖ ਤੇ ਆ ਹੈਗਾ ਪੌਦਾ ਤੇ ਆ ਹੈਗਾ ਪੌਦਾ ਤੇ ਪੌਦਾ। ਅੰਦਰ ਮੇਰੀ ਗੱਲ ਸੁਣ, ਮੇਰੀ ਗੱਲ ਮੰਨ। ਇੱਧਰ ਆ।
ਸ਼ੁਭ, ਤੂੰ ਕਰ ਲਾ ਆਈਡੀ ਉਹ ਦੂਜੀ ਫੋਲੋ। ਇੱਕ ਦੋ ਜਣੇ ਆਉਣ ਲੱਗ ਗਏ, ਫਿਰ ਸਾਰੇ ਆਉਣਗੇ। ਮੈਂ ਕਿਵੇਂ ਕੀ ਕਰਾਂ? ਸੋਨੇ ਦੇ ਅੱਖਰਾਂ 'ਚ ਜੜਾ ਕੇ ਮੈਂ ਆਪਦੇ ਘਰੇ ਰੱਖ ਲੈਂਦੀ ਹਾਂ, ਫਿਰ ਉਹ ਦਿਖਾਈ ਜਾਇਆ ਕਰੂੰ, ਮੇਰੀ ਇਹ ਆਈਡੀ ਆ, ਇਹਨੂੰ ਫੋਲੋ ਕਰੋ। ਹਾਏ ਹਾਏ, ਇੰਨਾ ਸੋਨਾ ਹੋਵੇ ਫਿਰ ਮੈਨੂੰ ਇੱਥੇ ਪੰਗੇ ਲੈਣ ਦੀ ਕੀ ਲੋੜ ਆ।
ਆਪਾਂ ਨੂੰ ਸਾਰਾ ਕੁਝ ਮਿਲੂਗਾ। ਬਸ ਆ ਆਹ ਮੈਂ ਇੱਥੇ ਬੈਠ ਸਕਦਾ। ਇਹ ਦੇਖੀ ਉਹ ਚਲੋ ਤੇ ਉਹਦੇ
ਵਿੱਚ ਵਿੱਚ ਨਾ ਕੁੜੀਆਂ ਹਨਾ ਬੈਠੀਆਂ ਕਹੀ ਜਾਣਗੀਆਂ, ਰੱਬ ਦਾ ਦਿੱਤਾ ਸਾਡੇ ਸਾਰਾ ਕੁਛ ਆ, ਬਸ ਸਾਨੂੰ ਤਾਂ ਸ਼ੌਂਕ ਹੀ ਆ ਚਲਾਉਣ ਦਾ।
ਦੀਦਾ।
ਮੈਂ ਕਿਹਾ ਸ਼ੁਭ ਨੂੰ ਵੀ ਆਈਡੀ ਦਿੱਤੀ ਸੀਗੀ ਸੰਜੂ ਨੂੰ। ਮੈਂ ਕਿਹਾ ਕੋਈ ਆਇਆ ਹੀ ਨਹੀਂ ਹੈਗਾ ਅੱਜ। ਹੂੰ ਯਾਦ।
ਜਿਹੜੀ ਸਾਡੀ ਹੋਈ ਮੈਂ ਫੜ ਕੇ ਆਇਆ ਤੁਹਾਨੂੰ ਸਾਨੂੰ ਫੇਰ ਹੋ ਜਾਏ ਅੰਬਰ।
ਪਲਾਨ ਕੋਈ ਹੋਰ ਬਣਾ ਲਓ, ਸ਼ੈਡੋ ਵਾਲਾ ਤਾਂ ਥੋੜਾ ਚੱਲਿਆ ਨਹੀਂ ਪਛਾਵਾ ਪਤਾ ਲੱਗ ਗਿਆ।
ਦੀਦੀ।
ਪੂਰੀਆਂ ਭਿੱਜੀ ਪਈਆਂ ਗਰਮੀ ਨਾਲ। ਆਹ ਦੇਖ ਲਾ ਕਿੰਨੀ ਭਿੱਜੀ ਹੋਈ ਆ। ਮੈਂ ਹੁਣ ਗਰਮੀ ਲਾਉਣ ਲਾਵਾਂ ਤੁਹਾਡੀਆਂ।
ਚਲੋ।
ਕੋਈ ਰੋਟੀ ਪਾ ਲਓ। ਠਹਿਰ ਕੇ ਬਣਾਵਾਂਗੇ, ਪਹਿਲੇ ਮੰਮੀ ਜਾ ਕੇ ਖਾਊਂਗੀ। ਤੂੰ ਬੋਲ ਰਹੀ ਆ ਉਧਰ। ਅਗਲੀ ਗਾਣੇ ਵਾਲੀ ਬਣ ਕੇ।
ਚਲੋ ਠੀਕ ਹੈ ਫਿਰ।
ਦੀਦੀ, ਉੱਪਰ ਜਾ ਕੇ ਸ਼ੁਭ ਦਾ ਮੈਸੇਜ ਰੀਡ ਕਰੋ। ਓਕੇ ਓਕੇ, ਕਰਦੀ ਮੈਂ।
ਸ਼ੁਕਰ ਆ ਸਾਨੂੰ ਵੀ ਕੋਈ ਯਾਦ ਕਰਦਾ। ਕਰ ਲਿਆ ਸੀ ਇਹ ਮੈਂ ਦੀਦੀ ਯਾਦ ਕਰੀ ਜਾਂਦੇ ਤੁਹਾਨੂੰ। ਅੱਛਾ, ਹਾਂ, ਮੈਂ ਕਰ ਲਏ। ਮੈਂ ਹੁਣ ਮੈਰੇ ਮੰਗਿਆ ਸੀ। ਕਰੇ ਹੋਏ ਨੇ ਮੈਸੇਜ ਰੀਡ ਮੈਂ ਯਾਦ ਤਾਂ ਕਰਦੀ ਹਾਂ। ਚੰਗੇ ਬੰਦਿਆਂ ਨੂੰ ਬੰਦਾ ਯਾਦ ਹੀ ਕਰਦਾ ਹੁੰਦਾ। ਚੰਗੇ ਬੰਦਿਆਂ ਨੂੰ ਬੰਦਾ ਯਾਦ ਕਰਦਾ ਆ। ਅੱਜ ਕੋਈ ਵੀ ਨੀ। ਤੀਜਾ ਜਣਾ ਕੌਣ ਆ ਗਿਆ? ਬੱਲੇ, ਤੀਜਾ ਜਣਾ ਕੌਣ ਆ ਗਿਆ? ਤੀਜਾ ਲਾਈਕ ਕੌਣ ਕਰ ਗਿਆ? ਕੀ ਬੇਟਾ?
ਮੈਂ ਫੋਨ ਦੇਖਣਾ।
ਹੈਂ?
ਫੋਨ ਦੇਖਣਾ।
ਪੁੱਤ, ਕਿਸੇ ਦੀ ਰੀਸ ਨਹੀਂ ਕਰੀਦੀ। ਤੁਸੀਂ ਨਹੀਂ ਫੋਨ ਦੇਖਦੀ ਨਾ, ਤੁਸੀਂ ਗੁੱਡ ਗਰਲ ਹੋ ਨਾ ਦੋਨੇ ਭੈਣਾਂ। ਅੱਜ ਕਿਉਂ ਫੋਨ ਦੇਖਣਾ ਫਿਰ? ਜਵਾਕ ਰੀ ਰੀਸ ਇੱਕ ਦੂਜੇ ਦੀ ਕਰਦੇ ਨੇ। ਉਹ ਆਈ ਹੋਈ ਆ ਨਣਦ ਦੀ ਕੁੜੀ, ਉਹਦੇ ਉਹ ਫੋਨ ਦੇਖਦੀ ਐ। ਨੀ ਫੋਨ ਬਹੁਤ ਵਧੀਆ ਨੇ ਹੈਗੀਆਂ। ਹੁਣ ਉਹਦੀ ਰੀਸ ਕਰਦੀ ਆ, ਆਖੇ ਮੈਂ ਵੀ ਫੋਨ ਦੇਖਣਾ। ਮੈਂ ਕਿਹਾ ਰੀਸ ਰੀਸ ਤਾਂ ਜਵਾਕ ਵਿਗੜਦੇ ਨੇ। ਰਹਿੰਦੀਆਂ ਨੇ ਸਾਰਾ ਦਿਨ ਇਹ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਲਾਈਵ ਤੇ ਆਉਣ ਲਈ ਧੰਨਵਾਦ। ਅੱਜ ਥੋੜਾ ਜਿਹਾ ਬਾਜਪਣਾ ਘੱਟ ਹੋਊਗਾ, ਅੱਜ ਸਾਡੇ ਰਿਸ਼ਤੇਦਾਰ ਆਏ ਹੋਏ ਨੇ। ਨਹੀਂ ਤਾਂ ਕਹਿਣਗੇ ਹਾਏ ਹਾਏ ਕਿਵੇਂ ਬਾਜਪਣਾ ਕਰਦੀ ਆ, ਰੋਟੀਆਂ ਲਾਉਂਦੀ ਲਾਉਂਦੀ ਰੋਟੀਆਂ। ਹੋਰ ਸੁਣਾਓ ਕੋਈ ਗੱਲਬਾਤ? ਅੱਜ ਫੇਰ ਮੈਸੇਜ ਰੁਕ ਕੇ ਲੱਗਦਾ ਮੈਨੂੰ। ਸੰਜੂ, ਕਰੀ ਇੱਕ ਮੈਸੇਜ ਮਾੜਾ ਜਿਹਾ। ਮੈਸੇਜ ਕਰੀ ਇੱਕ, ਮੈਨੂੰ ਲੱਗਦਾ ਮੈਸੇਜ ਰੁਕ ਗਿਆ ਅੱਜ। ਹਾਏ ਹਾਏ, ਲੱਗਦਾ ਮੈਸੇਜ ਰੁਕ ਗਿਆ ਅੱਜ ਫੇਰ। ਕੀ ਕਰਾਂ ਮੈਂ ਹੁਣ ਇਹਦਾ ਜਾ ਕੇ? ਹਾਂ, ਪਾਪਾ ਤਾਂ ਗੱਡੀ ਲੈ ਕੇ ਗਏ ਨਹੀਂ ਸੀ ਪਰ। ਨਹੀਂ ਆਉਂਦੇ ਬਈ, ਨਹੀਂ ਆਉਂਦੇ ਮੈਸੇਜ। ਹਾਏ ਰੱਬਾ।
ਹਾਏ ਰੱਬਾ, ਕੀ ਕਰਾਂ ਹੁਣ ਮੈਂ?
ਵੀ ਸਾਰਿਆਂ ਦੀ ਕੱਟਣੀ ਆ। ਅਮਰੀ ਤੇ ਮੰਮਾ ਦੀ ਵੀ ਕੱਟਣੀ ਆ, ਮੇਰੀ ਵੀ ਕੱਟਣੀ ਆ।
ਮੇਰੀ ਕੱਟਣੇ ਸਾਰੇ ਫਿਰ।
ਹਾਂ।
ਬਾਅਦ ਚ ਰੁਕਦੀ ਆ।
ਕੂੜੇ ਦੀ ਜਾਈ ਤੇ ਮੈਂ ਨਾ ਤੇ ਮੈਂ ਨਾ ਹੱਥ ਨਿਕਲਦੀ। ਦੇਖਿਆ ਨਾ ਮੇਰਾ ਹੱਥ ਕਿੱਦਾਂ ਸੀ?
ਮੈਂ ਆਪ ਨਹੀਂ ਚਲਾ ਸਕਦਾ।
ਦੇਖਿਆ ਨਾ ਤੇਰਾ ਹੱਥ ਕਿੱਦਾਂ?
ਮੰਮਾ ਸਾਰੇ।
ਮੈਂ ਮੈਂ ਹਾਰੂੰਗੀ ਸਿੱਧੂ।
ਮੈਸੇਜ ਹੀ ਬੰਦ ਹੋ ਗਏ ਰੱਬਾ। ਮੈਸੇਜ ਬੰਦ ਹੋ ਗਏ, ਆਏ ਰੱਬਾ ਵੇ। ਹਾਂ ਮੰਮੀ ਏ।